ਨਾ ਸਰਦਾਰ ਧੀਰਾ ਸਿੰਘ ਜੀ ਸਾਡੇ ਘਰ ਅੱਜ ਤੋਂ ਤੰਰੀਨ ਰੇਟ ਕੀਤਾ ਜੀ ਦੋ ਰੀਸ ਤੋਂ ਪਹਿਲਾਂ ਪੰਜ ਬੰਦੇ ਕੱਲ ਹਲਟੋ ਤੇ ਆਏ ਜੀ ਲਗਭਗ 2 ਵਜੇ ਤੇ ਬੂਹਾ ਖਲਵਾ ਕੇ ਤੇ ਮੈਨੂੰ ੱੱਕਾ ਮਾਰ ਕੇ ਸੁੱਟ ਕੇ ਪਿਸਤਲੇ ਮੇਲ ਤੇ ਤਾਂ ਲਿਆ ਤੇ ਮੇਰੀ ਸ਼੍ਰੀਮਤੀ ਦਾ ਉਹਨਾਂ ਨੇ ਮੂੰਹ ਕੱਪੜੇ ਨਾਲ ਬੰਦ ਕਰ ਲਿਆ ਤੇ ਸਾਡੇ ਤੇ ਇਸ ਤਰ੍ਹਾਂ ਕੱਟਣਾ ਵਾਪਰੀ ਕੀਤੀ ਗਿਆ ਲੁੱਟਣ ਦੀ ਨੀਤ ਨਹੀਂ ਆਉਂਦੀ ਤਨ ਕੋ ਉਹਨਾਂ ਨੇ ਮੰਗ ਕੀਤੀ ਤੁਹਾਡੇ ਕੋਲ ਇਹੋਕ ਲੁੱਟਣਾ ਹੀ ਆਉਂਦੇ ਜੀ ਚਾਹੁੰਦੇ ਆ ਵੀ ਜੋ ਕੁਝ ਇਹਨਾਂ ਤੋਂ ਲੈ ਜਾਈਏ ਰੋਲਾ ਪਾਇਆ ਤੇ ਜਦੋਂ ਰੋਲਾ ਪਾਇਆ ਤੇ ਫਿਰ ਉਹ ਜੀ ਗੱਡੀ ਤੇ ਹਲਟੋ ਤੇ ਹੀ ਦੋ ਜਣੇ ਅੰਦਰ ਹੀ ਇੱਕ ਬਾਹਰ ਉਹਨਾਂ ਨੂੰ ਅਗਵਾਈ ਕਰਦਾ ਸੀ ਦੋ ਜਣੇ ਅੰਦਰ ਹੀ ਇੱਕ ਪੰਜਵਾ ਬਾਹਰ ਅਗਵਾਈ ਕਰ ਰਿਹਾ ਸੀ ਜਨਾ ਜੀ ਜਦੋਂ ਮੈਨੂੰ ਥੱਲੇ ਸੁੱਟ ਲਿਆ ਤੇ ਉੱਤੇ ਪਿਸਟਨ ਤਾਣ ਲਿਆ ਤੇ ਇਸ ਤੋਂ ਵੱਧ ਕੀ ਜੀ ਹੋਰ ਹੋ ਸਕਦਾ ਮੇਰਾ ਨਾਮ ਰਮਨਦੀਪ ਸਿੰਘ ਜੀ ਮੈਂ ਖੇਤੀਬਾੜੀ ਵਿਕਾਸ ਅਫਸਰ ਹਲਟੋਈ ਮੇਰੀ ਬੂਸਟਿੰਗ ਆ ਜੇ ਕੱਲ तकरीबन 2:30 ਵਜੇ ਇਹ ਘਟਨਾ ਸਾਡੇ ਘਰ ਵਾਪਰੀ ਹੈ ਉਹਨਾਂ ਨੇ ਆ ਕੇ ਪਹਿਲਾਂ ਬੂਆ ਖੜਕਾਇਆ ਇਹਨਾਂ ਤੋਂ ਕਿਸੇ ਘਰ ਬਾਰੇ ਜਾਣਕਾਰੀ ਮੰਗੀ ਉਹਨਾਂ ਉਸਦੋਂ ਇਹ ਅੰਦਾਜ਼ਾ ਲਾ ਲਿਆ ਵੀ ਦੋ ਹੀ ਬਜ਼ੁਰਗ ਨੇ ਘਰ ਫਿਰ ਦੂਜੀ ਵਾਰੀ 5 ਮਿੰਟ ਬਾਅਦ ਆ ਕੇ ਉਹਨਾਂ ਨੇ ਪਿਸਤੌਲ ਥਾਣ ਕੇ ਇਹਨਾਂ ਨੂੰ ਧੱਕਾ ਮਾਰ ਲਿਆ ਮਾਤਾ ਜੀ ਦਾ ਮੂੰਹ ਉਹਨਾਂ ਨੇ ਵਾਰ ਲਿਆ ਜਦੋਂ ਇਹਨਾਂ ਨੇ ਰੌਲਾ ਪਾਇਆ ਮੈਂ ਕੁਦਰਤੀ ਉਦੋਂ ਆਇਆ ਹੀ ਸੀ ਘਰੀ ਸੀ ਉਦੋਂ ਮੈਂ ਬਾਹਰ ਆਇਆ ਤੇ ਉਹ ਰੌਲਾ ਦੀ ਬਾਤ ਸੁਣ ਕੇ ਆਲਟੋ ਗੱਡੀ 'ਚ ਪੰਜ ਜਾਣੇ ਉਹ ਭੱਜ ਗਏ ਜੀ ਇੱਥੇ ਇਸ ਤੋਂ ਬਾਅਦ ਅਸੀਂ 112 ਤੇ ਇਤਲਾਹ ਦਿੱਤੀ ਤੇ ਉਸ ਤੋਂ ਬਾਅਦ ਚਲੋ ਪੁਲਿਸ ਦਾ ਵੀ ਵਧੀਆ ਹੀ ਰਿਸਪੌਂਸ ਰਿਹਾ ਜੀ ਐਸਐਸਪੀ ਸਾਹਿਬ ਤਰਨਤਾਰਨ ਦਾ ਉਹਨਾਂ ਨੇ ਉਸੇ ਵੇਲੇ ਉਧਰ ਨਹੀਂ ਕਾਲੀ ਐਫਆਈਆਰ ਦਰਜ ਕਰਾ ਕੇ ਅਗਲੀ ਰੀ ਕਾਰਵਾਈ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਟ੍ਰੇਸ ਕਰਾਂਗੇ ਇਹ ਪਹਿਲਾਂ ਵੀ ਸਾਡੇ ਘਰ ਨੂੰ ਟਾਰਗੇਟ ਕੀਤਾ ਗਿਆ ਤਿੰਨ ਮਰੀਜ਼ ਜੀ ਐਰ ਕੀ ਤੇ ਇਹਨਾਂ ਨੇ ਅਟੈਕ ਹੀ ਕਰ ਦਿੱਤਾ ਆ ਕੇ ਤੇ ਬਾਕੀ ਟਰੇਸ ਕਰਨਾ ਚਾਹੀਦਾ ਜੀ ਜੇ ਹੁਣ ਨਾ ਟਰੇਸ ਹੋਏ ਜਾਂ ਸਾਡਾ ਨੁਕਸਾਨ ਕਰਨਗੇ ਜਾਂ ਜਿਸ ਤਰ੍ਹਾਂ ਇਹ ਤਰੇ ਫਿਰਦੇ ਆ ਇਲਾਕੇ 'ਚ ਕਿਸੇ ਵੀ ਪਰਿਵਾਰ ਦਾ ਨੁਕਸਾਨ ਕਰਨ। ਸਾਡੀ ਸਰਕਾਰ ਕੋਲ ਇਹੋ ਮੰਗ ਹੈ ਜੀ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ। ਲੋਕ ਆ ਜਿਹੜੇ ਉਹ ਆਪਣੇ ਘਰਾਂ 'ਚ ਹੀ ਬੰਦੀ ਬਣ ਗਏ ਆ। ਪਰ ਆ ਜੀ ਅਸੀਂ ਹੁਣ ਡਿਊਟੀਆਂ ਦੇ ਹੁੰਦੇ ਆ ਬਜ਼ੁਰਗ ਮਾਪਿਓ ਘਰ ਆ। ਸਾਨੂੰ ਪੁੱਛੇ ਵੀ ਚਿੰਤਾ ਰਹਿਣ ਲੱਗ ਪਈ ਆ ਵੀ ਕੋਈ ਸਾਡੇ ਪਰਿਵਾਰ ਨਾਲ ਕੋਈ ਘਟਨਾ ਨਾ ਘਟਦੀ। ਸੋ ਇਹੋ ਹੀ ਬੇਨਤੀ ਆ ਵੀ ਲਾ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ ਜੋ ਲੋਕ ਆ ਆਪਣੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰ ਸਕਣ ਇਹ ਲੁੱਟਣ ਦੀ ਨਾਲ ਹੀ ਆਏ ਜੀ ਜਿਵੇਂ ਮਾਦਾ ਜੀ ਦਾ ਇਹਨਾਂ ਨੇ ਮੂੰਹ ਬੰਨ ਲਿਆ ਸੀ ਉਹਨਾਂ ਦੇ ਪਿਸਤੌਲ ਤਾਂ ਕਿ ਡੀਕ ਲਿਆਈ ਫਿਰ ਇਹਨਾਂ ਦੀ ਅਗਲੀ ਮੰਗ ਇਹੋ ਹੀ ਹੋਣੀ ਸੀ ਵੀ ਜੋ ਵੀ ਹੈਗਾ ਸਾਨੂੰ ਦੇ ਦਿਓ ਮਤਲਬ ਜਦੋਂ ਇਹਨਾਂ ਨੇ ਰੌਲਾ ਪਾਇਆ ਵੇਖਿਆ ਵੀ ਘਰ ਹੋਰ ਵੀ ਬੰਦੇ ਆ ਗਏ ਆ ਤੇ ਉਹ ਫਿਰ ਭੱਜ ਗਏ ਜੀ ਪੰਜ ਪਛਾਤੀ ਲੋਕਾਂ ਖਿਲਾਫ ਕੀ ਪੰਜ ਪੰਜ ਦੇਖ ਲਾ ਹਾਂ ਦੇਖ ਲਾ ਹਾਂ ਜੀ ਹੁਣ ਪੁੱਲਸਰ ਕਰਨੀ ਅਗਲੀ ਅਮਚ ਲਿਆ ਰਹੀ ਹੈ ਹਾਂਜੀ ਲਿਆ ਰਹੀ ਜੀ ਤਿਆਰ